Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਪਲੀਜ਼ ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਇਕੱਲਾ ਵੀਡੀਓ ਦੇਖ ਨਾ ਜਾਇਓ। ਤੇ ਅੱਜ ਕੋਈ ਕੰਮ ਕਰਨੀ, ਸਾਰੇ ਕੰਮ ਕਰਨ ਨਿਬੇੜ ਲਏ ਸਵੇਰੇ ਮੈਂ ਨਾ, ਫਿਨਿਸ਼ ਕਰ ਲਏ ਆ। ਤਾਂ ਅੱਜ ਖਾਣ ਦੀ ਚੀਜ਼ ਬਣਾਵਾਂਗੇ ਜੋ ਕਿ ਬਹੁਤ ਵਧੀਆ। ਡਾਕਟਰ ਸਾਹਿਬ ਉਹਨਾਂ ਦੀ ਫਰਮਾਇਸ਼, ਕਹਿੰਦੇ ਵੀ ਸਾਨੂੰ ਸੌਗੀ ਵਾਲਾ ਕੜਾਹ ਪ੍ਰਸ਼ਾਦ ਬਣਾ ਕੇ ਦਿਓ, ਹੈ ਨਾ। ਜਦੋਂ ਜੀਅ ਕਰਦਾ ਬਣਾ ਲਈਦਾ ਆ ਤੇ ਵਧੀਆ ਲੱਗਦਾ ਖਾਣ ਨੂੰ, ਹੈ ਨਾ। ਤੇ ਦੇਖੋ ਧੁੱਪ ਕਿੰਨੀ ਤੇਜ਼ ਆ, ਤਿੱਖੀ ਧੁੱਪ ਆ, ਕਿਤੇ ਇੰਨਾ ਕਿਤੇ ਧੁੱਪ ਝੱਲ ਨਹੀਂ ਹੁੰਦੀ ਹੈਗੀ। ਤੇ ਵਾਹਿਗੁਰੂ ਦੇ ਰੰਗ ਆ ਜੀ, ਜਿਹੜੇ ਰੁੱਤਾਂ ਆ ਇਹ ਤਾਂ ਝੱਲਣੀਆਂ ਪੈਣੀਆਂ, ਠੰਡ ਵਾਲੀਆਂ ਹੋਈਆਂ ਚਾਹੇ ਗਰਮੀ ਵਾਲੀਆਂ ਹੋਈਆਂ। ਤੇ ਦੇਖੋ ਮੈਂ ਹੁਣ ਘਿਓ ਪਾ ਲਿਆ ਵਿੱਚ ਇਹਦੇ ਤੇ ਪਾਇਆ ਦੋ ਕੜਛੀਆਂ ਆ। ਤੇ ਘਿਓ ਜਿਹੜਾ ਵੱਧ ਵਧੀਆ ਲੱਗਦਾ ਆ ਤੇ ਫਿਰ ਆਟਾ ਸੋਹਣਾ ਭੁੱਜ ਜਾਂਦਾ ਆ। ਤੇ ਇੱਕ ਕੌਲੀ ਮੈਂ ਹੁਣ ਪਾਈ ਆਟੇ ਦੀ, ਕਣਕ ਦੇ ਆਟੇ ਦੀ, ਤੇ ਸੋਹਣਾ ਭੁੱਜ ਜਾਊਗਾ ਆਟਾ। ਤੇ ਦੇਖੋ ਇੱਕਦਮ ਬਰਾਊਨ ਕਰਨਾ ਆਟੇ ਨੂੰ, ਘਿਓ ਵੱਧ ਚਾਹੀਦਾ। ਇਹ ਮੈਂ ਪਾਇਆ ਡਾਲਡਾ, ਦੇਸੀ ਨਹੀਂ ਪਾਇਆ, ਕਿਉਂ ਸਾਹਿਬ ਜੀ ਦਾ BP ਵੱਧ ਜਾਂਦਾ ਤੇ ਇਸ ਕਰਕੇ ਫਿਰ ਦੇਸੀ ਕਿਤੇ ਕਿਤੇ ਖਾ ਲੈਂਦੇ ਦਾਲ ਸਬਜ਼ੀ ਪਾ ਕੇ, ਪਰ ਇੱਦਾਂ ਕੜਾਹ ਪ੍ਰਸ਼ਾਦ 'ਚ ਨਹੀਂ ਪਾ ਕੇ ਖਾਂਦੇ ਹੁੰਦੇ। ਤੇ ਆਹ ਲਓ ਜੀ, ਬਸ ਇੰਨਾ ਪੂਰਾ ਹੋ ਗਿਆ। ਥੋੜ੍ਹਾ ਜਿਹਾ ਮੈਂ ਰੱਖ ਲਿਆ ਵਿੱਚੋਂ। ਤਾਂ ਲਈ ਆ ਕੌਲੀ ਖੰਡ ਦੀ ਮੈਂ, ਤੇ ਆ ਲਈ ਆ ਸੌਗੀ, ਜਿਹਨੂੰ ਕਿਸ਼ਮਿਸ਼ ਕਹਿੰਦੇ ਆ ਹਿੰਦੀ ਵਿੱਚ, ਹੈ ਨਾ। ਤੇ ਇਹਨਾਂ ਵੀ ਬਹੁਤ ਸੋਹਣੀ ਬਣਦੀ ਆ। ਤੇ ਲਓ ਜੀ, ਹੁਣ ਇਹਨੂੰ ਆਟੇ ਨੂੰ ਪਕਾਉਣਾ ਆ। ਆਟਾ ਕੱਚਾ ਨਹੀਂ ਰਹਿਣਾ ਚਾਹੀਦਾ, ਆਟਾ ਇੱਕਦਮ ਪੱਕਾ ਹੋਵੇ ਤੇ ਪ੍ਰਸ਼ਾਦ ਵੀ ਬਹੁਤ ਸਵਾਦ ਬਣਦਾ ਹੈ ਤੇ ਖਾਣ 'ਚ ਵੀ ਚੰਗਾ ਲੱਗਦਾ, ਦੇਖਣ 'ਚ ਵੀ ਚੰਗਾ ਲੱਗਦਾ। ਆਹ ਲਾਗੇ ਰੱਖਿਆ ਮੈਂ ਪਾਣੀ, ਹੈ ਨਾ। ਪਾਣੀ ਜਦੋਂ ਆਟਾ ਪੱਕ ਗਿਆ ਫਿਰ ਨਾਲ ਹੀ ਪਾ ਦੇਣਾ। ਜਦੋਂ ਜੀਅ ਕਰੇ ਨਾ, ਫਿਰ ਕਹਿ ਦਿੰਦੇ ਹੁੰਦੇ ਆ ਸਾਨੂੰ ਬਣਾ ਕੇ ਦਿਓ, ਫਿਰ ਉਹਨੂੰ ਚੀਜ਼ ਬਣਾ ਕੇ ਦੇਣੀ ਪੈਂਦੀ ਹੈ ਨਾ। ਤੇ ਬਣਾਉਣੀ ਵੀ ਚਾਹੀਦੀ ਆ, ਹੈ ਨਾ, ਉਹਨਾਂ ਦਾ ਕਹਿਣਾ ਵੀ ਮੰਨਣਾ ਚਾਹੀਦਾ ਕਿ ਆਪਾਂ ਮਨਾਈਦਾ ਉਹਨਾਂ ਨੂੰ ਆਪਣੇ ਗੱਲਾਂ ਤੋਂ, ਉਹਨਾਂ ਦਾ ਵੀ ਕਹਿਣਾ ਮੰਨਣਾ ਬਣਦਾ ਆ। ਤੇ ਹੁਣ ਆਟਾ ਭੁੱਜ ਜਾਣਾ ਹੌਲੀ ਹੌਲੀ ਇੱਦਾਂ ਹੀ। ਦੇਖੋ ਜੀ, ਰੂਹ ਹੀ ਹੁੰਦੀ ਕਿਸੇ ਚੀਜ਼ ਨੂੰ ਵੀ ਆਪਾਂ ਉਹ ਚੀਜ਼ ਖਾਣੀ ਆ, ਰੂਹ ਤਰਸਾਉਣੀ ਕਾਹਤੋਂ ਆ, ਤੇ ਉਹ ਚੀਜ਼ ਬਣਾ ਕੇ ਖਾ ਲਓ। ਮੇਰਾ ਤਾਂ ਇਰਾਦਾ ਹੋਰ ਕੋਈ ਚੀਜ਼ ਬਣਾਉਣ ਦਾ ਸੀਗਾ, ਕਹਿੰਦੇ ਨਹੀਂ, ਤੇ ਸੌਗੀ ਵਾਲਾ ਕੜਾਹ ਬਣਾ ਕੇ ਦਿਓ, ਹਨਾ। ਤੇ ਜਿਹੜੀ ਸੌਗੀ ਵਿੱਚ ਪੈਂਦੀ ਹੈ ਤੇ ਬਹੁਤ ਸੋਹਣੀ ਫੁੱਲਦੀ, ਬਹੁਤ ਵਧੀਆ ਲੱਗਦੀ ਹੈ, ਹਨਾ। ਤੇ ਮਿੱਠਾ ਜੇ ਘੱਟ ਵੀ ਹੋਵੇ ਤਾਂ ਵੀ ਇਹਨਾਂ ਪੂਰਾ ਹੋ ਜਾਂਦਾ ਹੈ। ਆਟੇ ਨੂੰ ਚੰਗੀ ਤਰ੍ਹਾਂ ਪਕਾਉਣਾ ਹੈ ਵੀ ਕੱਚਾ ਨਾ ਰਹਿ ਜੇ। ਰੀਣ ਵੀ ਕੱਚਾ ਰਹਿ ਗਿਆ, ਟੇਸਟ ਨਹੀਂ ਆਉਣਾ ਪ੍ਰਸ਼ਾਦ ਦਾ। ਆਪਾਂ ਜਦੋਂ ਘਰਾਂ 'ਚ ਖਾਣ ਲਈ ਇੱਦਾਂ ਬਣਾ ਲਈਦਾ ਆ, ਜਦੋਂ ਮਤਲਬ ਗੁਰਦੁਆਰਾ ਸਾਹਿਬ 'ਚ ਬਣਾਉਂਦੇ ਆ, ਬਾਣੀ ਪੜ੍ਹ ਕੇ ਬਣਾਉਂਦੇ ਆ, ਤਾਂ ਆਪਾਂ ਨੂੰ ਚਲੋ ਜਦੋਂ ਆਪਾਂ ਲੰਗਰ ਪ੍ਰਸ਼ਾਦਾ ਵੀ ਬਣਾਉਂਦੇ ਹੁੰਦੇ ਹਾਂ ਤਾਂ ਉਦੋਂ ਵੀ ਗੁਰਬਾਣੀ ਪੜ੍ਹੋ ਤਾਂ ਲੰਗਰ ਪ੍ਰਸ਼ਾਦਾ ਬਹੁਤ ਸੋਹਣਾ ਬਣਦਾ ਆ, ਬਹੁਤ ਵਧੀਆ ਬਣਦਾ ਆ। ਤੇ ਲੰਗਰਾਂ 'ਚ ਤਾਂ ਹੀ ਇੰਨਾ ਸਵਾਦ ਹੁੰਦਾ ਆ। ਆਪਾਂ ਕਹਿੰਦੇ ਨਾ ਘਰ ਆਪਾਂ ਨੂੰ ਕੋਈ ਚੀਜ਼ ਨਹੀਂ ਬਣਦੀ ਹੈਗੀ, ਲੰਗਰਾਂ 'ਚ ਅਰਦਾਸ ਪਾਠ ਹੁੰਦਾ ਨਾ ਤਾਂ ਵਧੀਆ ਚੀਜ਼ ਬਣਦੀ ਆ, ਜਿਹਨਾਂ ਆਪਾਂ ਰੱਜ ਜਾਂਦੇ ਖਾ ਕੇ, ਹੈ ਨਾ। ਆ ਦੇਖੋ ਜੀ, ਆਟੇ ਦਾ ਰੰਗ ਹੋ ਗਿਆ ਚੇਂਜ, ਇੱਕਦਮ ਆਟਾ ਪੱਕ ਚੁੱਕਾ ਆ। ਤੇ ਹੁਣ ਮੈਂ ਪਾ ਦੇਣੀ ਹੈ ਵਿੱਚ ਖੰਡ ਇਹਦੇ, ਤੇ ਖੰਡ ਥੋੜ੍ਹੀ ਪਾਉਂਗੀ ਕਿਉਂ ਆ ਸੌਗੀ ਵੀ ਹੈਗੀ ਆ, ਵਾਧਾ ਘਾਟਾ ਚਲੋ ਸੌਗੀ ਨੇ ਕਰ ਦੇਣਾ ਪੂਰਾ। ਤੇ ਮਿੱਠਾ ਘੱਟ ਵੀ ਹੋਵੇ ਤਾਂ ਵੀ। ਤੇ ਪਾਤਾ ਪਾਣੀ ਵਿੱਚ ਇਹਦੇ, ਤੇ ਹੁਣ ਲਗਾਤਾਰ ਕੜਛੀ ਮਾਰੀ ਜਾਣੀ ਵਿੱਚ ਇਹਦੇ, ਐਨ ਬਣ ਜਾਵੇ। ਦੇਖੋ ਜੀ, ਮਿੰਟੋ ਮਿੰਟ ਹੀ ਪ੍ਰਸ਼ਾਦ ਬਣ ਜਾਂਦਾ ਹੈ। ਤੇ ਹਾਂ ਵਿੱਚ ਸੌਗੀ ਵੀ ਪਾਈ ਆ ਤੇ ਇੱਕਦਮ ਫੁੱਲ ਗਈ ਆ। ਜਦੋਂ ਮੈਂ ਪਿੰਡ ਹੁੰਦੀ ਸੀ ਨਾ, ਉੱਥੇ ਫਿਰ ਮੈਂ ਗੁਰਦੁਆਰਾ ਸਾਹਿਬ ਜਾਣਾ, ਉੱਥੇ ਪ੍ਰਸ਼ਾਦ ਬਣਾ ਕੇ ਲਿਆਂਦੀ ਹੁੰਦੀ ਸੀਗੀ ਖਾਣ ਕੇ। ਤੇ ਚਲੋ ਸੌਗੀ ਜਿਹੜੀ ਆਪਾਂ ਪਾਉਣੀ ਹੁੰਦੀ ਆ, ਆਪਾਂ ਜਦੋਂ ਘਰ ਖਾਣਾ ਹੁੰਦਾ ਉਦੋਂ ਪਾ ਲਈਦੀ ਹੁੰਦੀ ਹੈ, ਤੇ ਜਦੋਂ ਗੁਰਦੁਆਰਾ ਸਾਹਿਬ ਨਹੀਂ ਖੜੀਦਾ, ਇਹਦਾ ਸੌਗੀ ਵਿੱਚ ਪਾ ਕੇ ਪ੍ਰਸ਼ਾਦ ਉੱਥੇ ਵੀ ਮੈਂ ਲੈ ਜਾਣਾ। ਤੇ ਮੈਨੂੰ ਬਹੁਤ ਵਧੀਆ ਸੌਖਾ ਲੱਗਦਾ ਇਹ ਪ੍ਰਸ਼ਾਦ ਬਣਾਉਣਾ, ਕਿ ਬਣਾਉਂਦੇ ਰਹੀਦਾ ਆ। ਦੇਖੋ ਜੀ, ਮਿੰਟ ਮਿੰਟ ਹੋ ਗਿਆ। ਤੇ ਕਹਿੰਦੇ ਵੀ ਗੁਰਲਾਲ ਦੇ ਡੈਡੀ ਵੀ ਤੇਰੇ ਹੱਥੋਂ ਪ੍ਰਸ਼ਾਦ ਬਹੁਤ ਸਵਾਦ ਲੱਗਦਾ, ਬਹੁਤ ਵਧੀਆ ਲੱਗਦਾ ਆ। ਚਲੋ ਮੈਂ ਕਿਹਾ thank you ਜੀ, ਹੈ ਨਾ। ਤੇ ਕਲਰ ਵੀ ਕਿੰਨਾ ਸੋਹਣਾ ਆ ਗਿਆ ਨਾ, ਇਹਨੂੰ ਪੱਕ ਕੇ ਕੱਚਾ ਨਹੀਂ ਆਟਾ ਹੋਣਾ ਚਾਹੀਦਾ, ਤਾਂ ਆਟਾ ਪੱਕਿਆ ਹੋਵੇ ਫਿਰ ਟੇਸਟ ਵੀ ਬਹੁਤ ਸੋਹਣਾ ਆਉਂਦਾ ਆ। ਤੇ ਜਿਹੜੀ ਆਪਾਂ ਸੌਗੀ ਪਾਈ ਆ, ਇਹ ਤਾਂ ਜਮਾਂ ਹੀ ਬਹੁਤ ਟੇਸਟ ਵਧੀਆ ਲੱਗਦਾ ਇਹਦਾ। ਤੇ ਹੁਣ ਦਿੰਨੇ ਪਾ ਕੇ ਜਿਨ੍ਹਾਂ ਦੀ ਡਿਮਾਂਡ ਆ ਪ੍ਰਸ਼ਾਦ ਦੀ, ਹੈ ਨਾ, ਵੀ ਸਾਨੂੰ ਸੌਗੀ ਵਾਲੇ ਪ੍ਰਸ਼ਾਦ ਦਿਓ ਬਣਾ ਕੇ ਅੱਜ। ਦੇਖੋ ਜੀ, 10 ਮਿੰਟਾਂ 'ਚ ਤਿਆਰ ਹੋ ਗਿਆ ਪ੍ਰਸ਼ਾਦ ਬਣ ਕੇ। ਬਹੁਤ ਸੌਖਾ ਤਰੀਕਾ ਹੈ ਪ੍ਰਸ਼ਾਦ ਬਣਾਉਣ ਦਾ।
ਜਿਹੜੀ ਚੀਜ਼ ਦੇਖਣ ਨੂੰ ਚੀਜ਼ ਚੰਗੀ ਲੱਗਦੀ ਹੈ, ਉਹ ਖਾਣ ਨੂੰ ਵੀ ਉਨੀ ਵਧੀਆ ਲੱਗੂਗੀ। ਤੇ ਚਲੋ ਹੁਣ ਦਿੰਦੇ ਆ ਪਾ। ਹਾਂਜੀ, ਕੜਾਹ ਪ੍ਰਸ਼ਾਦ ਖਾ ਲਿਆ ਸਾਰੀ ਫੈਮਿਲੀ ਨੇ ਅਸੀਂ, ਤੇ ਕੜਾਹ ਪ੍ਰਸ਼ਾਦ ਬੜੇ ਚਾਅ ਨਾਲ ਖਾਧਾ ਸਾਰਿਆਂ ਨੇ, ਬਹੁਤ ਵਧੀਆ। ਤੇ ਦੇਖੋ ਹੁਣ ਜੋਤ ਨੇ ਖਾ ਕੇ ਤਾਂ ਹੁਣ ਪੀ ਲਿਆ ਪਾਣੀ ਠੰਡਾ, ਤੇ ਹੁਣ ਪੈ ਗਈ ਸ਼ਾਮ, ਤਾਂ ਚੱਲਾ ਹੁਣ ਖੇਡਣ ਮੇਡਣ। ਤੇ ਚੱਕ ਲਈ ਆਪਣੀ ਸਾਈਕਲ ਇਹਨੇ, ਕਿ ਸਾਈਕਲ ਦਾ ਬਹੁਤ ਇਹਨੂੰ ਚਾਅ ਆ, ਕੁਛ ਵੀ ਹੋ ਜਾਵੇ ਜਾਂ ਕਿੱਦਾਂ ਵੀ ਸਾਈਕਲ ਨੂੰ ਨਾ ਤੇ ਲੈ ਕੇ ਜਾਓ ਮਕੈਨਿਕ ਦੇ ਕੋਲ ਜੇ ਇਹਨੂੰ ਆਹ ਹੋ ਗਿਆ, ਉਹਨੂੰ ਹੋ ਗਿਆ ਸਾਈਕਲ ਨੂੰ, ਹੈ ਨਾ। ਤੇ ਦੇਖੋ ਲਾਈਟਾਂ ਵੀ ਲਵਾਈਆਂ ਸਾਈਕਲ 'ਤੇ ਇਹਨੇ, ਤੇ ਬੜਾ ਸ਼ੌਂਕ ਇਹਨੂੰ ਟਰੈਕਟਰਾਂ ਦਾ ਹੋ ਗਿਆ, ਕੁੱਤਿਆਂ ਦਾ ਸ਼ੌਂਕ, ਸਾਈਕਲਾਂ ਦਾ। ਹੁਣ ਦੇਖੋ ਚੱਲ ਗਿਆ ਸਾਈਕਲ ਲੈ ਕੇ ਹੁਣ। ਦੇਖੋ ਜੀ, ਗਰਮੀ ਇੰਨੀ ਆ, ਬਹੁਤ ਬੁਰਾ ਹਾਲ ਆ। ਤੇ ਇੱਧਰ ਮੇਰੇ ਦਾਣੇ ਪਏ ਆ ਤੇ ਤਕਰੀਬਨ ਸੁੱਕ ਹੀ ਗਏ, ਹੁਣ ਮੈਂ ਇਹਨੂੰ ਕਰ ਦੇਣੇ ਇਕੱਠੇ। ਧੁੱਪ ਬਹੁਤ ਲੱਗਣ ਡਈ ਆ ਤੇ ਥੋੜ੍ਹੇ ਮੈਂ ਕਿਹਾ ਜੇ ਸਿੱਲੇ ਹੋਏ ਤੇ ਫਿਰ ਆਟਾ ਨਹੀਂ ਸੋਹਣਾ ਪੀਸਿਆ ਜਾਂਦਾ, ਸੁੱਕੇ ਹੋਏ ਦਾਣੇ ਹੋਣ ਤਾਂ ਫਿਰ ਹੀ ਸੋਹਣੇ ਲੱਗਦੇ ਆ, ਪੀਹ ਹੁੰਦੇ ਆ ਵਧੀਆ, ਤੇ ਆਟਾ ਵੀ ਇੱਕਦਮ ਵਧੀਆ ਹੋ ਜਾਂਦਾ ਆ। ਤੇ ਤਕਰੀਬਨ ਸੁੱਕ ਹੀ ਗਏ ਤੇ ਹੁਣ ਮੈਂ ਕਰ ਦੇਣੇ ਇਕੱਠੇ ਤੇ ਇਹ ਭੇਜੂੰਗੀ ਕੱਲ੍ਹ ਨੂੰ ਹੁਣ ਇਹਨਾਂ ਨੂੰ, ਤੇ ਇਹਨਾਂ ਦੀ ਵਾਰੀ ਉਹ ਕੱਲ੍ਹ ਨੂੰ ਹੁਣ। ਤੇ ਇੱਕਦਮ ਸਾਫ਼ ਸੁਥਰੇ ਹੋ ਜਾਂਦੇ ਦਾਣੇ ਧੋ ਕੇ, ਤੇ ਇੱਦਾਂ ਹੀ ਭਿਉਣੇ ਚਾਹੀਦੇ ਆ ਧੋ ਕੇ ਦਾਣੇ। ਦੇਖੋ ਮੇਰੇ ਕੱਪੜੇ ਉੱਪਰ ਵਿਚਾਰੇ ਪਏ ਕੋਠੇ 'ਤੇ, ਉਹ ਵੀ ਲਾਹੁਣੇ ਆ, ਤੇ ਛੱਤ 'ਤੇ ਜਾਣ ਨੂੰ ਜੀਅ ਨਹੀਂ ਕਰਦਾ, ਗਰਮੀ ਇੰਨੀ ਆ। 6 ਦਾ ਟਾਈਮ ਹੋ ਗਿਆ, ਗਰਮੀ ਬਹੁਤ ਜ਼ਿਆਦਾ, ਇੰਨੀ ਵੀ ਬਾਹਰ ਨਹੀਂ ਨਿਕਲ ਹੁੰਦਾ। ਤੇ ਹੁਣ ਅਸੀਂ ਕੜਾਹ ਵੀ ਖਾ ਲਿਆ ਹੈ ਪ੍ਰਸ਼ਾਦ, ਮਗਰੋਂ ਚਾਹ ਵੀ ਪੀ ਲਈ ਆ, ਤੇ ਆਪਣੀ ਮੰਮੀ ਨੂੰ ਵੀ ਕੜਾਹ ਪ੍ਰਸ਼ਾਦ ਬਣਾ ਕੇ ਖਿਲਾਤਾ ਆ, ਹੈ ਨਾ, ਵਿੱਚ ਸੌਗੀ ਪਾ ਕੇ ਵਧੀਆ ਹੋ ਗਿਆ। ਤੇ ਜੋ ਜੀ ਕਰਦਾ ਖਾਣੀ ਚਾਹੀਦੀ ਚੀਜ਼ ਨਾ, ਮਨ ਰੂਹ ਕਾਹਤੋਂ ਸੋਣੀ ਆਪਣੀ, ਜੋ ਜੀ ਕਰਦਾ ਬਣਾ ਕੇ ਖਾ ਲਈਦਾ ਆ। ਤੇ 6 ਵਜੇ ਦਾ ਹੋ ਗਿਆ ਟਾਈਮ ਹੁਣ। ਗਰਮੀ ਬਹੁਤ ਜ਼ਿਆਦਾ ਆ। ਚਾਹ ਪੀ ਲਓ ਹੁਣ। ਮੈਂ ਕਿਹਾ ਚਾਹ। ਹਾਂਜੀ, ਹੁਣ ਚਾਹ ਚੂਹ ਪੀ ਕੇ ਤੇ ਮੰਮੀ ਹੁਣ ਮਤਲਬ ਚੱਲੇ ਪਿੰਡ ਨੂੰ। ਸਾਰਿਆਂ ਨੇ ਚਾਹ ਪੀ ਲਈ ਆ ਤੇ ਸਵੇਰ ਦੇ ਆਏ ਸੀਗੇ ਤੇ ਕਹਿੰਦੇ ਜਾਣਾ, ਤੇ ਹੁਣ ਡਾਕਟਰ ਸਾਹਿਬ ਚੱਲੇ ਛੱਡਣ। ਤੇ ਮੈਂ ਸੰਡੇ ਸੀਗੀ ਤੇ ਮੈਂ ਕਿਹਾ ਤੁਸੀਂ ਜਾਓ, ਤੁਹਾਡਾ ਮੈਂ ਵਲੌਗ ਬਣਾਉਣੀ ਆ। ਤੇ ਹੁਣ ਚੱਲ ਗਏ ਆ। ਦੇਖੋ ਜੀ, ਆਇਆਂ ਦੀ ਬੜੀ ਖੁਸ਼ੀ ਹੁੰਦੀ ਆ, ਜਦੋਂ ਜਾਂਦੇ ਆ ਨਾ ਤੇ ਫਿਰ ਹੋਰ ਤਰ੍ਹਾਂ ਹੁੰਦੀ ਆ, ਫਿਰ ਜੀਅ ਜਿਹਾ ਨਹੀਂ ਲੱਗਦਾ ਹੁੰਦਾ ਹੈਗਾ।
ਤੇ ਹੁਣ ਚਲ ਗਏ, ਹੁਣ ਮੈਂ ਦੇਖਾਂ ਕੋਈ ਕੰਮ ਕਰ। ਹਾਂਜੀ, ਮੰਮੀ ਹੁਣੀ ਚਲ ਗਏ ਆ ਤੇ ਸਾਹਿਬ ਜੀ ਗਏ ਛੱਡਣ। ਤੇ ਜਾਣ ਦਾ ਬਹੁਤ ਔਖਾ ਆ, ਬੱਸ ਬੁੱਸ ਨਹੀਂ ਆਉਂਦੀ ਸਾਡੇ ਪਿੰਡ ਉੱਥੇ ਨਾ। ਤੇ ਚਲੋ ਬੋਪਾਰਾਏ ਤੇ ਆਉਂਦੀ ਆ ਤੇ ਖਾਨਕੇ ਨਹੀਂ ਆਉਂਦੀ ਹੈਗੀ। ਅੱਜ ਤੋਂ 15 ਸਾਲ ਵੀ ਪਹਿਲਾਂ ਨਹੀਂ ਆਉਂਦੀ ਸੀਗੀ ਤਾਂ ਹੁਣ ਵੀ ਨਹੀਂ ਆਉਂਦੀ ਹੈਗੀ। ਤੇ ਆਪਣੇ ਸਾਧਨ ਤੇ ਜਾਣਾ ਪੈਂਦਾ ਆ। ਤੇ ਚਲੋ ਮੈਂ ਕਿਹਾ ਛੱਡ ਆਓ ਤੁਸੀਂ ਹੈ ਨਾ, ਸੌਖਾ ਹੋ ਜਾਊਗਾ ਜਾਣਾ। ਅੱਗੇ ਬਹੁਤ ਲੇਟ ਹੋ ਗਏ ਹੈ ਨਾ, ਸ਼ਾਮ ਪੈ ਗਈ ਆ। ਤੇ ਹੁਣ ਮੇਰਾ ਜੀਅ ਨੀ ਲੱਗਣ ਡਿਆ, ਮੰਮੀ ਹੁਣ ਚੱਲ ਗਏ ਆ। ਦੇਖੋ ਜੀ, ਮਾਵਾਂ ਧੀਆਂ ਦੇ ਦੁੱਖ ਸੁੱਖ ਬਹੁਤ ਹੁੰਦੇ ਆ। ਤੇ ਹੁਣ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਤੇ ਸੋ ਇਹ ਗੱਲ ਆ, ਗਰਮੀ ਇੰਨੀ ਆ ਵੀ ਰੀੜ ਨਹੀਂ ਹਵਾ ਚੱਲਣ ਡਈ, ਬੁਰਾ ਹਾਲ ਆ, ਪੱਤਾ ਨਹੀਂ ਕੋਈ ਹਿੱਲਣ ਡਿਆ। ਤੇ ਪੱਤੇ ਵੀ ਦੇਖੋ ਕਿੱਦਾਂ ਨਾ ਇੱਕਦਮ ਕੁਮਲਾਏ ਪਏ ਆ, ਪੀਲੇ ਹੋਏ ਪਏ ਆ। ਮੀਂਹ ਪਊਗਾ ਤਾਂ ਸਹੀ ਹੋਣਾ ਆ, ਤੇ ਨਹੀਂ ਤਾਂ ਬਹੁਤ ਬੁਰਾ ਹਾਲ ਆ। ਪਤਾ ਨਹੀਂ ਕੀ ਵਾਹਿਗੁਰੂ ਨੂੰ ਮਨਜ਼ੂਰ ਆ ਨਾ। ਇੰਨੀ ਗਰਮੀ ਪੈਣ ਡਈ ਆ, ਕਿਤੇ ਮੀਂਹ ਨਹੀਂ ਪੈਣ ਡਿਆ। ਤੇ ਹਵਾ ਵੀ ਨਹੀਂ ਚੱਲਣ ਡਈ ਮਾੜੀ ਮੋਟੀ। ਕੀ ਚੰਗਾ ਲੱਗਦਾ ਉਸ ਪਰਮਾਤਮਾ ਨੂੰ ਨਾ, ਜਿੱਦਾਂ ਕਹਿੰਦੇ ਹੁੰਦੇ ਉਹਦੀ ਮਰਜ਼ੀ ਤੋਂ ਬਗੈਰ ਪੱਤਾ ਵੀ ਨਹੀਂ ਹਿਲਦਾ, ਇੱਦਾਂ ਆ। ਤੇ ਅੱਜ ਦੇ ਬਲੌਗ ਦਾ ਕਰਦੇ ਆ ਇੱਥੇ ਐਂਡ। ਸਾਡੇ ਬਲੌਗ ਨੂੰ ਪਸੰਦ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦੇਸ਼ ਵਿਦੇਸ਼ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਹੈ ਨਾ। ਤੇ ਬਲੌਗ ਦੇਖ ਕੇ ਖੁਸ਼ ਹੁੰਦੇ ਆ। ਤੇ ਅਸੀਂ ਚਲੋ ਇੱਦਾਂ ਹੀ ਤੁਹਾਡੇ ਨਾਲ ਆਪਣੇ ਜਿਹੜੇ ਡੇਲੀ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਤੇ ਗਰਮੀ ਬਹੁਤ, ਵੈਸੇ ਕੋਈ ਕੰਮ ਕਰਨ ਨੂੰ ਜੀਅ ਵੀ ਨਹੀਂ ਕਰਦਾ ਹੈਗਾ, ਇੰਨੀ ਗਰਮੀ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ। ਦੇਖੋ।